ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਵਾਜ਼ ਦੋ, ਆਵਾਜ਼ ਦੋ, ਹੱਕਾਂ ਲਈ ਜੋ ਲੜਦੇ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਨਿਯੁਕਤੀ ਪੱਤਰ ਜਾਰੀ ਕਰੋ, ਫੇਰੀ ਬੰਦ ਕਰੋ।
ਰਿਸ਼ਪਾਲ ਸਿੰਘ ਜੀ। ਮੰਗ ਜੀ ਸਾਡੀਆਂ ਸਾਰੀਆਂ ਨੇ, ਵੈਸੇ ਤਾਂ ਚਰਨਜੀਤ ਜੀ ਨੇ ਤੁਹਾਨੂੰ ਦੱਸਤੀਆਂ। ਬਿਜਲੀ ਬੋਰਡ ਦੀ ਜਿਹੜੀ ਮੈਨੇਜਮੈਂਟ ਦੀ ਗੰਦੀ ਨੀਤੀ ਆ, ਇਸ ਗੰਦੀ ਨੀਤੀ ਦੇ ਤਹਿਤ ਇਹਨਾਂ ਨੇ ਸਾਡੇ ਜਿਹੜੇ ਪਿਤਾ ਸ਼ਹੀਦ ਹੋਏ ਨੇ ਮਹਿਕਮੇ 'ਚ, ਉਹਨਾਂ ਦੀ ਮੌਤ ਵੀ ਵੰਡਤੀ, ਮੌਤ ਮੌਤ ਵਿੱਚ ਫਰਕ ਪਾਤਾ। ਜਿਹੜੇ ਨੂੰ ਕਰੰਟ ਲੱਗ ਗਿਆ ਉਹਨੂੰ ਮੌਤ ਮੰਨਦੇ ਨੇ, ਜਿਹੜੇ ਕਿਸੇ ਨੂੰ ਰਾਹ 'ਚ ਐਕਸੀਡੈਂਟ ਹੋ ਗਿਆ, ਕਿਸੇ ਨੂੰ ਦਫ਼ਤਰ 'ਚ ਕੰਮ ਕਰਦੇ ਨੂੰ ਹਾਰਟ ਅਟੈਕ ਹੋ ਗਿਆ, ਉਹਨੂੰ ਇਹ ਮੌਤ ਨਹੀਂ ਮੰਨਦੇ। ਜਿਸ ਸਮੇਂ ਸਾਡੇ ਪ- ਪਿਤਾ ਜੀ ਗੁਜ਼ਰੇ ਸੀ, ਉਸ ਸਮੇਂ ਸਾਡੀਆਂ ਸੋਲੇਸ਼ੀਅਮ ਦੇ ਰੂਪ ਵਿੱਚ ਸਾਡੀਆਂ ਮਾਵਾਂ ਨੂੰ ਸਿਰਫ ਤਿੰਨ ਲੱਖ ਰੁਪਇਆ ਰਕਮ ਮਿਲੀ ਸੀ, ਜਿਹੜੀ ਕਿ ਬਾਰਾਂ ਪਰਸੈਂਟ ਵਿਆਜ ਲਗਾ ਲਗਾ ਕੇ ਬੋਰਡ ਨੇ ਬਾਰਾਂ ਤੋਂ ਪੰਦਰਾਂ ਲੱਖ ਰੁਪਏ ਪ੍ਰਤੀ ਮੁਲਾਜ਼ਮ ਕਰ ਦਿੱਤੀ ਹੈ। ਅਤੇ ਜਿਹੜੀ ਪੰਦਰਾਂ ਪੰਦਰਾਂ ਹਜ਼ਾਰ ਪੈਨਸ਼ਨ ਮਿਲੀ ਸੀ, ਉਹ ਤੇ ਵੀ ਬਾਰਾਂ ਪਰਸੈਂਟ ਵਿਆਜ ਲਾ ਕੇ ਕੁੱਲ ਰਕਮ ਜਿਹੜੀ ਵਸੂਲਣਯੋਗ ਰਕਮ ਬਣਾਈ ਆ ਪਰ ਮੁਲਾਜ਼ਮ ਪੰਜਾਹ ਲੱਖ ਤੋਂ ਉੱਪਰ ਬਣਾਈ ਆ ਜੀ। ਜੇ ਸਾਡੇ ਕੋਲੇ ਇੰਨੀ ਰਕਮ ਹੋਵੇ, ਅਸੀਂ ਇਹਨਾਂ ਦੀਆਂ ਮਿੰਨਤਾਂ ਨਹੀਂ ਕਰਦੇ। ਔਰ ਮਨਪ੍ਰੀਤ ਇਆਲੀ ਸਾਹਿਬ ਨੂੰ ਵੀ ਅਸੀਂ ਮਿਲੇ ਸੀ, ਉਹਨਾਂ ਨੇ ਸਾਡਾ ਅੱਜ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਇਹ ਮੁੱਦਾ ਜ਼ਰੂਰ ਚੱਕਿਆ ਅੱਜ ਜੀ। ਸਾਡੀ ਰਣਨੀਤੀ ਇਹੀ ਹੈ ਜੀ, ਜੇ ਤਾਂ ਮੈਨੇਜਮੈਂਟ ਸਾਡੀ ਗੱਲ ਸੁਣਦੀ ਹੈ ਤਾਂ ਠੀਕ ਆ, ਨਹੀਂ ਅਸੀਂ ਇਹਨੂੰ ਕਰੜਾ ਸੰਘਰਸ਼ ਕਰਕੇ ਸਦਾ ਲਈ ਇੱਥੇ ਬੈਠਾਂਗੇ ਜੀ, ਪੱਕਾ ਮੋਰਚਾ ਲਾਵਾਂਗੇ।
ਮੇਰਾ ਨਾਮ ਚਰਨਜੀਤ ਸਿੰਘ ਦਿਉਣ ਆ ਜੀ, ਮੈਂ ਬੇਰੁਜ਼ਗਾਰ ਮ੍ਰਿਤਕ ਆਸ਼ਰਿਤ ਕਮੇਟੀ ਦਾ ਪ੍ਰਧਾਨ ਆ। ਸਾਡੀ ਜਿਹੜੇ ਮੁਲਾਜ਼ਮ ਸੀਗੇ, ਸਾਡੇ ਮਾਪੇ ਮੁਲਾਜ਼ਮ ਸੀਗੇ, ਉਹਨਾਂ ਦੀ ਮੌਤ ਤੋਂ ਬਾਅਦ ਇੱਕ ਸਾਡੀ ਨੌਕਰੀ ਬਣਦੀ ਹੈ ਬਿਜਲੀ ਬੋਰਡ ਕੰਨੀ, ਉਹਦੇ ਵਾਸਤੇ ਹੀ ਧਰਨਾ ਲਾ ਰਹੇ ਹਾਂ ਲਗਾਤਾਰ ਪਿਛਲੇ ਵੀਹ ਬਾਈ ਸਾਲਾਂ ਤੋਂ। ਇੱਕ ਪਾਲਿਸੀ ਆ ਸਰਕਾਰ ਨੇ ਕੱਢੀ ਸੀ, ਪਰ ਉਹਦੇ ਵਿੱਚ ਵੀ ਬੋਰਡ ਨੇ, ਬਿਜਲੀ ਬੋਰਡ ਨੇ ਬੇਲੋੜੀਆਂ ਸ਼ਰਤਾਂ ਲਾ ਕੇ ਨਾ ਸਾਡੇ ਛੇ ਹਜ਼ਾਰ ਸਾਥੀਆਂ ਨੂੰ ਲਮਕਾ ਕੇ ਰੱਖਤਾ। ਦੋ ਸਾਲਾਂ 'ਚ ਸਿਰਫ ਚਾਰ ਸੌ ਬੰਦਾ ਹੀ ਨੌਕਰੀ ਲੈਣ ਦੇ ਕਾਬਲ ਹੋਇਆਗਾ। ਹਲੇ ਵੀ ਇੰਨੇ ਕੇਸ ਪੈਂਡਿੰਗ ਨੇ, ਸਾਰੇ ਪੰਜਾਬ 'ਚ ਬੈਠੇ ਨੇ। ਸਾਡੀ ਇਹੀ ਦਰਖਾਸਤ ਆ ਬਾਰ-ਬਾਰ ਵੀ ਸਾਡੀ ਉਹ ਕੇਸਾਂ ਨੂੰ ਵੀ ਕੰਸੀਡਰ ਕੀਤਾ ਜਾਵੇ। ਜਿਵੇਂ ਇਹ ਸਰਕਾਰ ਨਾਅਰਾ ਦੇ ਕੇ ਆਈ ਹੈ, ਆਮ ਆਦਮੀ ਪਾਰਟੀ ਸਰਕਾਰ ਨਾਅਰਾ ਦੇ ਕੇ ਆਈ ਹੈ ਵੀ ਹਰ ਘਰ ਨੌਕਰੀ, ਤਾਂ ਸਾਡੇ ਤਾਂ ਘਰੋਂ ਮੁਲਾਜ਼ਮ ਗਏ ਹੋਏ ਆ ਨਾ, ਸਾਡਾ ਤਾਂ ਹੱਕ ਪਹਿਲੇ ਨੰਬਰ ਤੇ ਬਣਦਾ ਤੇ ਸਾਨੂੰ ਹੱਕ ਦਿੱਤਾ ਜਾਵੇ। ਬਾਈ ਜੀ, ਇਹ ਪਾਲਿਸੀ ਜਿਹੜੀ ਪਾਲਿਸੀ ਆਈ ਹੈ ਨਾ, ਅਸੀਂ ਦੇਖੀ ਹੈ ਮੰਦਭਾਗੀ ਪਾਲਿਸੀ, ਇਹਦੇ ਪਿੱਛੇ ਬਹੁਤ ਕੁਰਬਾਨੀਆਂ ਨੇ, ਬਹੁਤ ਸੰਘਰਸ਼ ਆ, ਬਹੁਤ ਧਰਨੇ ਆ। ਅਸੀਂ ਲਗਾਤਾਰ ਟੈਂਕੀਆਂ ਤੇ ਚੜ੍ਹੇ, ਤਿੰਨ ਮਹੀਨੇ ਲਗਾਤਾਰ ਇਸੇ ਹੈੱਡ ਆਫਿਸ ਦੀ ਛੇਵੀਂ ਮੰਜ਼ਿਲ ਤੇ ਹੀ ਬੈਠੇ ਰਹੇ ਆ ਚੰਨੀ ਸਰਕਾਰ ਵੇਲੇ। ਫੇਰ ਕਿਤੇ ਜਾ ਕੇ ਇਹ ਆਮ ਆਦਮੀ ਪਾਰਟੀ ਸਰਕਾਰ ਬਣੀ ਸੀ ਤੇ ਮੁੱਖ ਮੰਤਰੀ ਸਾਹਿਬ ਨੇ ਵਾਅਦਾ ਕੀਤਾ ਸੀ ਸਾਡੀ ਪਾਲਿਸੀ ਕੱਢਣ ਦਾ, ਤੇ ਉਹਨਾਂ ਨੇ ਪਾਲਿਸੀ ਕੱਢੀ ਵੀ, ਪਰ ਉਹ ਕਿਤੇ ਨਾ ਕਿਤੇ ਬਿਜਲੀ ਬੋਰਡ ਦੀਆਂ ਜਿਹੜੀਆਂ ਨਾ ਚਾਲਾਂ ਵਿੱਚ ਫਸ ਗਏ, ਜਿਹੜਾ ਕਿ ਸਾਡੇ ਤੇ ਇੰਨੀਆਂ ਕੰਡੀਸ਼ਨਾਂ, ਇੰਨੀਆਂ ਸ਼ਰਤਾਂ ਲੱਗਦੀਆਂ ਹੋਈਆਂ ਨੇ, ਜਿਵੇਂ ਵਿਆਹੀਆਂ ਕੁੜੀਆਂ ਨੂੰ ਨਾ ਕੰਸੀਡਰ ਕਰਨਾ, ਉਮਰ ਉਮਰ ਹੱਦ ਰੱਖਤੀ, ਡੈਥ ਕਾਜ਼ ਨੌਕਰੀ ਦੇ ਵਿੱਚ ਉਮਰ ਹੱਦ ਨਹੀਂ ਹੁੰਦੀ। ਫਿਰ ਵਰਕ ਚਾਰਜ ਦੇ ਮੁੱਦੇ, ਵਿਆਹੀਆਂ ਜਿਹੜੇ ਬੱਚੇ ਵਿਆਹੇ ਗਏ ਉਹਨਾਂ ਦੇ ਨੌਕਰੀਆਂ ਲੱਗੀਆਂ ਪਤਨੀਆਂ ਨੇ ਜਾਂ ਮਾਂ ਪਿਓ ਦੋ ਨੌਕਰੀ ਲੱਗੇ ਨੇ, ਹੋਰ ਵੀ ਬਹੁਤ ਤਰ੍ਹਾਂ ਦੇ ਮੁੱਦੇ ਨੇ। ਸਭ ਤੋਂ ਵੱਡਾ ਮੁੱਦਾ ਆ ਪੈਸਿਆਂ ਦਾ।
ਅੱਜ ਦੇ ਟਾਈਮ 'ਚ ਤੁਸੀਂ ਹੱਸੋਗੇ ਗੱਲ ਸੁਣ ਕੇ ਵੀ ਕਲਾਸ ਚਾਰ ਦੀ ਨੌਕਰੀ ਲੈਣੀ ਹੈ ਤਾਂ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਇਆ ਤੁਹਾਨੂੰ ਬਾਰਾਂ ਪਰਸੈਂਟ ਵਿਆਜ ਨਾਲ ਭਰਨਾ ਪਊਗਾ। ਮੈਨੂੰ ਐਂ ਦੱਸੋ, ਜੇ ਅਸੀਂ ਚਾਲੀ ਪੰਜਾਹ ਲੱਖ ਦੇ ਵਾਰਸ ਹੁੰਦੇ, ਦੇਣ ਦੇ ਕਾਬਲ ਹੁੰਦੇ, ਫਿਰ ਅਸੀਂ ਬਿਜਲੀ ਬੋਰਡ ਦੀ ਪੀਐਨ ਦੀ ਨੌਕਰੀ ਲੈਂਦੇ? ਇਹ ਸਾਡੇ ਨਾਲ ਸਰਾਸਰ ਧੱਕਾ ਗਾ। ਸਾਨੂੰ ਸਾਡੇ ਪਿਤਾ ਦੀ ਕੁਰਬਾਨੀ ਨੂੰ ਇਹਨਾਂ ਨੇ ਰਾਹਾਂ 'ਚ ਰੋਲ ਕੇ ਰੱਖਤਾ।
ਕਿੰਨੇ ਟਾਈਮ ਤੋਂ ਪ੍ਰਦਰਸ਼ਨ ਕਰ ਰਹੇ ਹੋ ਜੀ?
ਅੱਜ ਅਸੀਂ ਨਵੇਂ ਸਿਰੇ ਤੋਂ ਸ਼ੁਰੂਆਤ ਕੀਤੀ ਹੈ। ਜੇ ਮੈਨੇਜਮੈਂਟ, ਚੇਅਰਮੈਨ ਸਾਹਿਬ ਸਾਨੂੰ ਮੀਟਿੰਗ ਨਹੀਂ ਦੇਣਗੇ, ਸਾਡੀ ਤਕਲੀਫਾਂ ਨਹੀਂ ਸੁਣਨਗੇ, ਸਾਡਾ ਇਹ ਸੈਸ਼ਨ ਜਿਵੇਂ ਵਿਧਾਨ ਸਭਾ ਸੈਸ਼ਨ ਚੱਲ ਰਿਹਾ ਹੈਗਾ, ਸਾਡਾ ਆਪਣਾ ਸੈਸ਼ਨ ਚੱਲੂਗਾ ਔਰ ਲਗਾਤਾਰ ਚੱਲੂਗਾ। ਅਸੀਂ ਆਪਣਾ ਇੱਥੇ ਸਾਰੇ ਗੇਟ ਬੰਦ ਕਰਕੇ ਬੈਠਾਂਗੇ।
ਕੀ ਕੀ ਮੰਗਾਂ ਨੇ ਜੀ ਤੁਹਾਡੀਆਂ?
ਸਾਡੀ ਸਾਡੀਆਂ ਮੰਗਾਂ ਨੌਕਰੀ, ਹਰ ਘਰ ਨੌਕਰੀ ਦੀ ਮੰਗ ਆ, ਸਾਰੀਆਂ ਸ਼ਰਤਾਂ ਹਟਾਉਂਦੇ ਹੋਏ, ਤੇ ਜਿਹੜਾ ਤੋਂ ਪੈਸੇ ਦੀ ਰਿਕਵਰੀ ਪਾਈ ਹੈ ਇਹਨਾਂ ਨੇ। ਦੇਖੋ, ਚਲੋ ਕੋਈ ਸਰਕਾਰੀ ਮੁਲਾਜ਼ਮ ਮਰਦਾ ਅੱਜ, ਕਰੋੜ ਕਰੋੜ ਰੁਪਏ ਦੇਈ ਜਾਂਦੀ ਹੈ ਮਾਨ ਸਰਕਾਰ, ਤੇ ਸਾਥੋਂ ਉਹੀ ਕਰੋੜ ਕਰੋੜ ਵਾਪਸ ਲੈ ਕੇ ਨੌਕਰੀ, ਕਲਾਸ ਚਾਰ ਦੀ ਨੌਕਰੀ ਦੀ ਪਾਲਿਸੀ ਕੱਢੀ ਹੈ। ਮੈਂ ਤਾਂ ਕਹਿਣਾ ਵੀ ਜਿਹੜੇ ਸ਼ਹੀਦ ਹੁੰਦੇ ਨੇ, ਉਹਨਾਂ ਨੂੰ ਕਰੋੜ ਰੁਪਏ ਦੇਣਾ ਬੰਦ ਕਰੋ। ਕੱਲ ਨੂੰ ਕਿਤੇ ਉਹਨਾਂ ਨੌਕਰੀ ਮੰਗ ਲਈ ਤਾਂ ਇਹ ਕਰੋੜ ਦਾ ਦੋ ਕਰੋੜ ਭਰਾਉਣਗੇ। ਨਹੀਂ ਜੀ, ਇੱਕ ਵੱਜ ਚੁੱਕਿਆ ਹੈਗਾ, ਡੇਢ ਵੱਜ ਚੁੱਕਿਆ ਹੈਗਾ, ਹਜੇ ਤੱਕ ਕੋਈ ਮੀਟਿੰਗ ਨਹੀਂ। ਅਸੀਂ ਪਹਿਲਾਂ ਇੱਕ ਨੰਬਰ ਗੇਟ ਬੰਦ ਕੀਤਾ ਸੀ, ਹੁਣ ਇਸ ਤੋਂ ਬਾਅਦ ਤੀਜੇ ਨੰਬਰ ਗੇਟ ਵੀ ਬੰਦ ਕੀਤਾ ਹੈਗਾ। ਅਸੀਂ ਇੱਦਾਂ ਹੀ ਅੱਗੇ ਵਧਦੇ ਜਾਵਾਂਗੇ ਜਦੋਂ ਤੱਕ ਸਾਡੀ ਪ੍ਰੋਪਰ ਮੀਟਿੰਗ ਨਹੀਂ ਹੋਊਗੀ।
ਇਹਨਾਂ ਨੇ ਬਿਜਲੀ ਬੋਰਡ ਦੀ ਘਟੀਆ ਮੈਨੇਜ
प्रॉपर्टी बेचने और खरीदने के लिए संपर्क करें फेयर डील प्रॉपर्टीज।